ਆਪਣੀ ਕਿਹੜੀ ਪੋਸਟ ਤੇ ਲੱਗੇ ਇੱਥੇ? ਹਾਂਜੀ, ਸੇਵਾਦਾਰ ਕਾਹਦਾ? ਸੇਵਾਦਾਰ ਕਾਹਦੇ?
ਤੁਹਾਨੂੰ ਕਿਹਨੇ ਕਿਹਾ?
ਇਹ ਸਰਕਾਰੀ ਮੁਲਾਜ਼ਮ ਹੋ? ਹਾਂਜੀ, ਆਪਣਾ I card ਦਿਖਾਓ, I card ਦਿਖਾਓ।
ਵਰਦੀ ਕਿੱਥੇ ਆ?
ਤੁਹਾਡੀ ਵਰਦੀ ਕਿੱਥੇ ਆ? ਸੇਵਾਦਾਰ ਦੀ ਵਰਦੀ ਹੈ ਇਹ। ਆ ਸੇਵਾਦਾਰ ਦੀ ਵਰਦੀ ਹੈ।
ਗੁੱਟ ਫੜਨੇ ਤੁਹਾਨੂੰ ਸਰਕਾਰ ਨੇ ਕਿ ਗੁੱਟ ਫੜੋ।
ਆ ਦੇਖੋ ਜੀ, I card the photo ਲਾਓ ਜੀ। I card the photo ਲਾਓ ਜੀ।
ਹੱਥ ਨਾ ਚੱਕੋ ਮਾੜਾ ਜਿਹਾ।
ਫੋਟੋ ਦੇਖਣੀ ਆਪਾਂ।
ਨਵਾਂ ਇੱਥੇ ਤਾਂ ਨਹੀਂ ਹੈਗਾ।
ਪੰਜਾਬ ਸਰਕਾਰ ਦੇ ਹੋ?
ਰਿਟਨ ਆਰਡਰ ਕਿਹੜਾ ਵਕੀਲਾਂ ਨੂੰ?
ਵਕੀਲ ਨੂੰ ਰੋਕਣ ਦਾ ਆਰਡਰ ਕਿਹਨੇ ਕੀਤਾ ਹੋਇਆ?
ਦਾ ਗੁੱਟ ਫੜਦੇ ਤੁਸੀਂ।
ਜਿਹੜਾ ਗੁੱਟ ਫੜ ਕੇ ਦਰਵਾਜ਼ਾ ਬੰਦ ਕਰਨ ਦਾ ਵੀ ਖੋਲ੍ਹਣ ਨਹੀਂ ਦੇਣਾ ਬਿਨਾਂ ਆਗਿਆ ਤੋਂ।
ਦੇਖੋ, ਮੇਰੀ ਗੱਲ ਸੁਣੋ, ਚਾਰ ਬੰਦੇ ਮੂਹਰੇ ਗਏ ਹੁੰਦੇ।
ਮੈਂ ਮੰਨ ਗਿਆ ਜੀ, ਮੈਂ ਉਹ ਗੱਲ ਅਦਾਲਤ ਦੇ ਅੰਦਰ ਰੋਕਣ
ਤੁਹਾਨੂੰ ਅਫਸਰ ਸਾਹਿਬ ਨੇ ਕਿਹਾ ਨਹੀਂ ਆਉਣ ਦੇਣਾ ਵਕੀਲ ਨੂੰ ਅੰਦਰ? ਤੁਹਾਨੂੰ ਅਫਸਰ ਸਾਹਿਬ ਨੇ ਕਿਹਾ?
ਪਹਿਲਾਂ ਗਏ ਆ ਨਾ, ਕਿੰਨੇ ਬੰਦੇ ਪਹਿਲਾਂ ਗਏ ਆ।
ਅਦਾਲਤ ਦੇ ਵਿੱਚ ਵੜਨ ਤੋਂ ਮਨ੍ਹਾ ਕਰ ਸਕਦੇ ਹੋ ਤੁਸੀਂ?
ਨਹੀਂ ਕਰ ਸਕਦੇ।
ਵਕੀਲ ਫੇਰ ਗੱਲ ਇਹ ਦੱਸੋ, ਹੁਣ ਵੀ ਤੁਸੀਂ ਵੜਨ ਨਹੀਂ ਦਿੰਦੇ ਪਏ ਕਿਸੇ ਨੂੰ।
ਕਿਉਂ ਕਰਦੇ ਹੋ?
ਸਾਰੇ ਪਾਸੇ ਅਸੀਂ ਮੰਨ ਕੇ ਚੱਲਣੀ ਪੈਂਦੀ ਗੱਲ।
ਹਾਂਜੀ।
ਸਾਰੇ ਪਾਸੇ ਮੰਨਣੀ ਪੈਂਦੀ ਹੈ, ਤੁਹਾਡੀ ਮੰਨਣੀ ਪੈਂਦੀ, ਉਹਨਾਂ ਦੀ ਮੰਨਣੀ ਪੈਂਦੀ।
ਮਤਲਬ ਇਹਦਾ ਮਤਲਬ
ਅਫਸਰ ਨੇ ਮਨਾ ਕੀਤਾ ਜੇ ਵਕੀਲਾਂ ਨੂੰ ਨਹੀਂ ਅੰਦਰ ਆਉਣ ਦੇਣਾ।
ਏਦਾਂ ਨਹੀਂ ਕਹਿੰਦੇ ਹੈਗੇ।
ਤੁਸੀਂ ਮੰਨਦੇ ਹੋ, ਤੁਸੀਂ ਉਹਨਾਂ ਦੀ ਗੱਲ ਮੰਨ ਰਹੇ ਹੋ?
ਉਹਨਾਂ ਦੀ ਮੰਨਣੀ ਪੈਂਦੀ, ਤੁਹਾਡੀ ਮੰਨਣੀ।
ਤੁਹਾਨੂੰ ਅਫਸਰ ਸਾਹਿਬ ਨੇ ਕਿਹਾ ਵੀ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ ਕੋਰਟ ਦੇ ਵਿੱਚ?
ਅਫਸਰਾਂ ਨੇ ਕਿਹਾ ਵੀ ਗੁੱਟ ਫੜ ਕੇ ਵਕੀਲਾਂ ਨੂੰ ਰੋਕੋ?
ਨਹੀਂ, ਏਦਾਂ ਨਹੀਂ ਕਿਹਾ ਹੈਗਾ।
ਫੇਰ?
ਪਹਿਲਾਂ
ਨਹੀਂ, ਸੇਵਾਦਾਰ ਕਿਹਨੇ ਲਗਾਇਆ? ਇੰਨੀ ਕੋਈ ਗੱਲ ਨਹੀਂ, ਸੇਵਾਦਾਰ ਕਿਹਨੇ ਲਗਾਇਆ ਤੈਨੂੰ? ਸਰਕਾਰ ਨੇ ਅਪਾਇੰਟ ਕੀਤਾ?
ਕਿ ਇਹਨੇ ਕੀਤਾ ਹੈ ਅੰਦਰ ਜਿਹੜਾ ਬੈਠੇ
ਨਹੀਂ, ਦੱਸੋ ਜੀ, ਅਪਾਇੰਟ ਕਿਹਨੇ ਕੀਤਾ?
ਤੁਹਾਨੂੰ ਅਫਸਰ ਨੇ ਕਿਹਾ ਵਕੀਲਾਂ ਨੇ ਗੁੱਟ ਫੜਨੀ? ਉਹਨਾਂ ਨੇ ਕਿਹਾ?
ਏਦਾਂ ਨਹੀਂ ਕਿਹਾ।
ਕੋਈ ਰਿਟਨ ਕੋਈ ਰਿਟਨ ਆਰਡਰ ਹੈ?
ਫੇਰ ਕੀ ਕਰਦੇ ਵੀ ਇੱਥੇ?
ਰਿਟਨ ਆਰਡਰ ਹੈ, ਰਿਟਨ ਕੋਈ?
ਤੁਹਾਡੀ ਇੱਥੇ ਅਪਾਇੰਟਮੈਂਟ ਕਿਹਨੇ ਕੀਤੀ ਹੈ?
ਤੁਹਾਡੀ ਯੂਨੀਫਾਰਮ
ਚੰਡੀਗੜ੍ਹੋਂ ਹੋਈ ਹੈ।
ਹੈ?
ਚੰਡੀਗੜ੍ਹੋਂ ਹੋਈ ਹੈ।
ਦਿਖਾਈ ਕਿਹਨੇ ਕੀਤੀ ਉਹ ਕਿਹਨੇ ਕੀਤੀ ਹੈ?
ਅੰਦਰ, ਇੱਕ ਮਿੰਟ, ਅੰਦਰ ਨਾ ਵੜਨ ਦਾ ਆਰਡਰ ਕਿਹਨੇ ਕੀਤਾ?
ਜਿਹੜੀ ਗੱਲ ਕਰਨੀ ਉਹ ਕਰੋ।
ਮੈਂ ਉਹੀ ਪੁੱਛਦਾ, ਅੰਦਰ ਨਾ ਵੜਨ ਦਾ ਆਰਡਰ ਕਿਹਨੇ? ਕੋਈ ਦਰਵਾਜ਼ੇ ਦੀ ਕੁੰਡੀ ਤੁਹਾਡੇ ਹੱਥ 'ਚ ਹੈ, ਤੁਸੀਂ ਵੜਨ ਨਹੀਂ ਦੇ ਰਹੇ। ਮੰਗਲਵਾਰ ਨੂੰ ਮੈਂ ਆਇਆ, ਠੀਕ ਹੈ ਜੀ, ਤੁਸੀਂ ਅੰਦਰ ਨਹੀਂ ਵੜਨ ਦਿੱਤਾ। ਤੁਸੀਂ ਦਰਵਾਜ਼ਾ, ਮੈਂ ਕੁੰਡੇ ਨੂੰ ਹੱਥ ਪਾਇਆ, ਤੁਸੀਂ ਗੁੱਟ ਫੜ ਲਿਆ ਵੀ ਜੀ ਅੰਦਰ ਨਹੀਂ ਜਾਣ ਦੇਣਾ, ਸਾਹਿਬ ਨੇ ਮਨਾ ਕੀਤਾ ਕੇਸ ਕਪੈਸਿਟੀ 'ਚ।
ਇਹ ਮਸਲਾ ਇਸ ਤਰ੍ਹਾਂ ਹੈ ਜੀ ਵੀ ਜਿਹੜੇ ਸਾਡੇ ਲੇਬਰ ਕਮਿਸ਼ਨਰ ਹੈ, ਉਹਨਾਂ ਦਾ ਐਟੀਟਿਊਡ ਇੰਨਾ ਅਡਾਮੈਂਟ, ਇੰਨਾ ਇਨਸਲਟਿੰਗ ਟੁਵਾਰਡਸ ਐਡਵੋਕੇਟਸ ਆ। ਇਸ ਤੋਂ ਪਹਿਲਾਂ ਵੀ ਮਸਲਾ ਰਾਈਜ਼ ਹੋਇਆ ਸੀਗਾ। ਇਹਨਾਂ ਦੀ ਮੈਂ ਕੰਪਲੇਂਟ ਇੰਸਪੈਕਟਿੰਗ ਜੱਜ ਹਾਈ ਕੋਰਟ, ਸੀਐਮ ਪੰਜਾਬ, ਜਿੱਥੋਂ ਮੈਨੂੰ ਐਕਨੋਲਜਮੈਂਟ ਆ ਰਹੀ ਹੈ, ਮੈਡਮ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਦੇ ਚੁੱਕਾ ਹੈ ਵੀ ਇਹ ਵਕੀਲਾਂ ਦੀ ਗਿਆ ਉੱਥੇ ਇਨਸਲਟ ਕਰਦੇ ਆ ਆਪਣੀ ਕੋਰਟ ਰੂਮ 'ਚ, ਉਹਨਾਂ ਨੂੰ ਐਂਟਰ ਨਹੀਂ ਕਰਨ ਦਿੰਦੇ, ਉਹਨਾਂ ਨੂੰ ਡੇਢ ਡੇਢ ਦੋ ਦੋ ਘੰਟੇ ਬਾਹਰ ਬੈਠਣਾ ਪੈਂਦਾ, ਜਦ ਕਿ ਜਿਹੜਾ ਇੱਕ ਐਡਵੋਕੇਟ ਹੈ, being officer of the court, before the presiding officer of the court appear ਹੁੰਦਾ, we both are part and parcel of justice delivery system. ਸਾਨੂੰ ਜੇ ਅਸੀਂ ਲੋਕਾਂ ਨੂੰ ਜਸਟਿਸ ਡਿਲੀਵਰ ਕਰਨਾ ਆ ਤੇ ਦੋਨਾਂ ਨੂੰ ਐਟ ਪਾਰ ਚੱਲਣਾ ਪੈਣਾ। ਇਹ ਇੱਕ ਇਹ ਕਹਿੰਦੇ ਸੀ ਵੀ ਇੱਕ ਅਜੀਤ ਰਾਮ ਪ੍ਰਾਈਵੇਟ ਪਰਸਨ ਹੈ ਜਿਹੜਾ ਕੰਟੀਨਿਊਸ ਇਹਨਾਂ ਦੇ ਅੰਦਰ ਬੈਠਾ ਰਹਿੰਦਾ ਆ। ਪਤਾ ਨਹੀਂ ਉਹਨਾਂ ਨਾਲ ਇਹਨਾਂ ਦੀਆਂ ਕੀ ਟੈਲੀਜ਼ ਨੇ।
ਉਹ ਅੰਦਰ ਬੈਠਾ ਹੈ ਕੰਟੀਨਿਊਸ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬਾਨਾਂ ਨੂੰ ਆਪਣਾ ਪੀਅਨ ਬਿਠਾ ਰਿਹਾ ਆ ਜੀ, ਉਹ ਅੰਦਰ ਐਂਟਰ ਕਰਨ ਲੱਗਦੇ ਆ, ਜਦ ਕਿ open court up to Supreme Court, ਜਿੱਥੇ ਓਪਨ ਕੋਰਟ ਆ, ਜਿਹੜੇ ਐਡਵੋਕੇਟ ਆ ਉਹ ਆਰਾਮ ਨਾਲ ਅੰਦਰ ਐਂਟਰ ਕਰ ਸਕਦੇ ਆ ਜੀ। ਕੋਈ ਨਹੀਂ ਉਹਨਾਂ ਨੂੰ ਰੋਕ ਟੋਕ ਨਹੀਂ ਕਿ ਓਪਨ ਕੋਰਟ 'ਚ ਜੇ ਤੁਸੀਂ ਅਫੀਸ਼ੀਅਲ ਕੰਮ ਕਰਦੇ ਹੋ ਤਾਂ ਅਸੀਂ ਪਰਮਿਸ਼ਨ ਲੈ ਕੇ ਜਾਣਾ, ਜੇ ਤੁਹਾਡੀ ਕੋਰਟ ਲੱਗੀ ਹੋਈ ਆ ਤੇ ਵਕੀਲ ਜਿਹੜੇ ਆ ਉਹ ਆਪਣੇ ਕੇਸਾਂ 'ਚ ਅੰਦਰ ਜਾ ਸਕਦੇ ਆ। ਇਹ ਰੋਕਦੇ ਆ, ਇਹਨਾਂ ਨੇ ਪੀਅਨ ਬਿਠਾਇਆ, ਉਹਨੂੰ ਰੋਕਦੇ ਆ ਜੀ, ਬਾਹਰ ਬੈਠੋ ਜੀ। ਸਿਟਿੰਗ ਅਰੇਂਜਮੈਂਟ ਇਹਨਾਂ ਕੋਲ ਹੈ ਨਹੀਂ। ਇਸ ਤੋਂ ਪਹਿਲਾਂ ਫਿਰ ਇੱਕ ਸੈਟਲਮੈਂਟ ਮੈਡਮ ਡਿਪਟੀ ਕਮਿਸ਼ਨਰ ਕੋਲ ਬੈਠ ਕੇ ਹੋਈ ਸੀ ਵੀ ਜਿਹੜੀ ਇਹ ਰੈਵਨਿਊ ਕੋਰਟਾਂ 2 ਵਜੇ ਲੱਗਦੀਆਂ, ਕਾਈਂਡਲੀ ਤੁਸੀਂ ਵੀ ਲਾ ਲਿਆ ਕਰੋ, ਉੱਧਰ ਸਾਡੀਆਂ ਸਿਵਲ ਕੋਰਟਸ ਹੈਗੀਆਂ। ਅਸੀਂ ਸਾਰੇ ਉੱਥੋਂ ਅਪੀਅਰ ਹੋ ਕੇ 2 ਵਜੇ ਇੱਥੇ ਆਉਂਦੇ ਹਾਂ। ਸਾਰੀਆਂ SDM, deputy commissioner, ADC, consumer court ਸਾਰੀਆਂ 2 ਵਜੇ ਲੱਗਦੀਆਂ। ਇਹ ਇੰਟੈਂਸ਼ਨਲੀ 11 ਵਜੇ ਬੈਠਦੇ ਆ ਰਿਕੁਐਸਟ ਕਰਨ ਦੇ ਬਾਵਜੂਦ। ਜਿਹੜੀਆਂ ਪਹਿਲੀਆਂ ਕੰਪਲੇਂਟ ਸੀ, ਉਹ ਡੀਸੀ ਮੈਡਮ ਕੋਲ ਬੈਠ ਕੇ ਉੱਥੇ ਸੈਟਲਮੈਂਟ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਠੀਕ ਹੈ, ਮੈਂ 2 ਵਜੇ ਕੋਰਟ ਲਾ ਲਿਆ ਕਰਾਂਗਾ, ਵਕੀਲਾਂ ਨੂੰ ਮਾਨ ਸਤਿਕਾਰ ਦਿਆਂਗਾ। ਅੱਜ ਫੇਰ ਉਹ ਪਿਛਲੇ ਸੈਚਰਡੇ ਸਾਡੇ ਇੱਕ ਨੂਰ ਥਿਆੜਾ ਐਡਵੋਕੇਟ ਨੇ, ਉਹਨਾਂ ਨੂੰ ਕਹਿਤਾ ਵੀ ਚਲੋ ਬਾਹਰ ਬੈਠੋ, ਅੰਦਰ ਨਹੀਂ ਆਉਣਾ, ਆਵਾਜ਼ ਪਏਗੀ ਫੇਰ ਆਇਓ, ਜਦ ਕਿ ਅੰਦਰ ਚੇਅਰ ਸੀਗੀਆਂ। ਉਹ ਜਿਹੜਾ ਪ੍ਰਾਈਵੇਟ ਪਰਸਨ ਜੀਤ ਰਾਮ ਹੈ, who has not been authorized to appear in all cases। ਬੰਦਾ ਇੱਕ ਕੇਸ ਪੇਸ਼ ਹੋ ਸਕਦਾ, ਦੋਵਾਂ 'ਚ ਹੋ ਸਕਦਾ, ਤਿੰਨਾਂ 'ਚ ਹੋ ਸਕਦਾ। ਉਹ ਸੈਂਕੜੇ ਦੇ ਹਿਸਾਬ ਕੇਸ ਆ, ਕੇਸਿਸ ਆ ਜਿਹੜੇ ਅੰਦਰ ਵਕਾਲਤ ਨਾ ਮਿਲ ਗਈ। ਹੁਣ ਇਹ ਦੱਸਣ ਵੀ ਉਹਨਾਂ ਨਾਲ ਇਹਨਾਂ ਦੀਆਂ ਕੀ ਟੈਲੀਜ਼ ਨੇ, ਉਹਨਾਂ ਨੂੰ ਕਿਉਂ ਬਿਠਾਇਆ, ਇਹਨਾਂ ਦਾ ਕੀ, ਇਹਨਾਂ ਦਾ ਕੋਈ ਫਾਈਨੈਂਸ਼ੀਅਲ ਬੈਨੀਫਿਟ ਹੈ ਉਸ ਬੰਦੇ ਤੋਂ ਜਿਹੜਾ ਲਗਾਤਾਰ ਅੰਦਰ ਬੈਠਾ ਤੇ ਵਕੀਲ ਬਾਹਰ ਬੈਠੇ ਨੇ? ਫਿਰ ਉੱਥੇ ਬੈਠ ਕੇ ਜਿਹੜੀ ਸੈਟਲਮੈਂਟ ਹੋਈ ਆ, ਉੱਥੋਂ ਵੀ ਮੁੱਕਰ ਗਏ। ਅੱਜ ਫਿਰ ਸਾਡੇ ਵਕੀਲ, ਸੀਨੀਅਰ ਵਕੀਲ ਨੇ, ਉਹਨਾਂ ਨੂੰ ਫਿਜ਼ੀਕਲ ਪ੍ਰੋਬਲਮ ਵੀ ਆ, ਭੱਟੀ ਸਾਹਿਬ, ਇਹਨਾਂ ਦੀ ਲੈਗ 'ਚ ਪ੍ਰੋਬਲਮ ਆ। ਇਹਨਾਂ ਬਾਹਰ ਬੈਠੋ ਜੀ, ਜਦੋਂ ਆਵਾਜ਼ ਪਊਗੀ ਫੇਰ ਆਇਓ। ਆਪਣੇ ਮਹਿੰਦਰੂ ਆ, ਬਾਹਰ ਬੈਠੋ ਜੀ, ਫੇਰ ਆਇਓ। ਮੈਡਮ ਅਨੀਤਾ ਉੱਪਲ ਆਏ ਆ, ਫੇਰ ਆਇਓ। ਫਿਰ ਅਸੀਂ ਗੱਲ ਕਰਨ ਆਏ ਆ, ਮੈਂ ਬਤੌਰ ਪ੍ਰਧਾਨ, ਪਤਾ ਹੈ ਵੀ ਮੈਂ ਪ੍ਰੈਜ਼ੀਡੈਂਟ ਆ, ਮੈਨੂੰ ਚੇਅਰ ਤੇ ਬੈਠਦਾ ਕਹਿੰਦੇ ਆ ਜੀ ਤੁਸੀਂ ਕੌਣ, who are you? Naturally ਮੈਂ ਆਪਣੀ ਇੰਟਰੋਡਕਸ਼ਨ ਦਿੱਤੀ ਵੀ ਮੈਂ ਬਾਰ ਦਾ ਪ੍ਰੈਜ਼ੀਡੈਂਟ ਆ। ਫਿਰ ਗੱਲ ਸ਼ੁਰੂ ਹੋਈ ਵੀ ਤੁਸੀਂ ਉੱਥੇ ਸੈਟਲਮੈਂਟ ਹੋਈ ਸੀ ਵੀ 2 ਵਜੇ ਬੈਠਣਾ। ਕਹਿੰਦਾ ਮੈਂ ਨਹੀਂ ਬੈਠ, ਮੇਰੀ ਕੋਈ ਸੈਟਲਮੈਂਟ, ਮੈਂ ਨਹੀਂ ਉਦੋਂ ਕੰਸੈਂਟ ਦਿੱਤੀ, ਜਦ ਕਿ ਉੱਥੇ ਗੱਲ ਹੋ ਗਈ ਸੀ। ਡੀਸੀ ਸਾਹਿਬ ਨੇ ਇਹ ਕਿਹਾ ਸੀਗਾ ਵੀ ਜਿਹੜਾ ਤੁਸੀਂ ਰਾਈਟਿੰਗ ਵਰਕ ਹੈ, ਆਰਡਰ ਵਗੈਰਾ ਲਿਖਾਣੇ ਆ, ਬਿਫੋਰ ਨੂਨ ਲਿਖਾ ਲਿਆ ਕਰੋ ਤੇ ਆਫਟਰ ਲੰਚ ਆਪਣੀ ਕੋਰਟ ਲਾ ਲਿਆ ਕਰੋ। ਫਿਰ ਇਹ ਪਰਸਨ ਨੂੰ ਇੰਨਾ ਨਹੀਂ ਪਤਾ ਹੈਗਾ ਵੀ ਸਿਟਿੰਗ ਅਰੇਂਜਮੈਂਟ ਤੁਸੀਂ ਪ੍ਰੋਵਾਈਡ ਕਰਨਾ ਹੈ, ਸਟੇਟ ਨੇ ਪ੍ਰੋਵਾਈਡ ਕਰਨਾ ਹੈ। ਡੀਸੀ ਸਾਹਿਬ ਨੇ ਕਿਹਾ ਸੀ ਵੀ ਜਿੰਨੀ ਤੁਹਾਡੇ ਕੋਲ ਸਪੇਸ ਹੈਗੀ ਹੈ, ਉੱਥੇ ਉਨੀਆਂ ਐਟਲੀਸਟ ਕੁਰਸੀਆਂ ਲਾਓ। ਜਾ ਕੇ ਦੇਖੋ, ਅਜੇ ਤੱਕ ਕੋਈ ਕੁਰਸੀ ਨਹੀਂ ਲੱਗੀ ਹੈਗੀ। ਫਿਰ ਜੇ ਕਹਿੰਦੇ ਆ ਵੀ ਤੁਸੀਂ ਅੰਦਰੋਂ, ਕਿਉਂਕਿ ਅਸੀਂ ਜੇ ਪ੍ਰਾਈਵੇਟ ਬੰਦਾ ਲਗਾਤਾਰ ਬੈਠਾ ਤੇ ਅਸੀਂ ਤਾਂ ਇਹੀ ਕਹਾਂਗੇ ਵੀ ਤੁਸੀਂ ਦਲਾਲ ਬਿਠਾਏ ਅੰਦਰ। ਅਸੀਂ ਹੁਣ ਵੀ ਕਹਿੰਦੇ ਆ, ਬਾਹਰ ਦੀ ਪ੍ਰਜੰਪਸ਼ਨ ਆ ਵੀ ਤੁਸੀਂ ਦਲਾਲ ਬਿਠਾਏ ਆ ਅੰਦਰ, ਉਹਨਾਂ ਨੂੰ ਕਿਉਂ ਬਿਠਾਉਂਦੇ ਹੋ ਤੁਸੀਂ? ਫਿਰ ਅੱਜ ਗਏ ਆ ਤੇ ਇਸ ਪਰਸਨ ਨੇ ਡਾਇਰੈਕਟ ਥ੍ਰੈਟ ਕੀਤਾ ਬਾਰ ਪ੍ਰੈਜ਼ੀਡੈਂਟ ਨੂੰ ਵੀ ਮੈਂ ਡੀਐਸਪੀ ਨੂੰ ਬੁਲਾ ਰਿਹਾ, you will see the police action.
You will see the police action. ਉਹ ਸਾਡੇ ਕੋਲ ਰਿਕਾਰਡਿੰਗ ਆ, ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਮਤਲਬ ਇਸ ਹੱਦ ਤੱਕ ਇਹ ਬੰਦਾ, ਫਿਰ ਇਹ ਬੰਦਾ ਕਹਿ ਰਿਹਾ ਜੀ ਮੈਂ ਤੇ ਇੱਥੇ ਲੇਬਰ ਤੇ ਮੈਨੂੰ 3 ਕਰੋੜ ਦਾ ਪੈਕੇਜ ਮਿਲਦਾ ਸੀ, ਉਹ ਛੱਡ ਕੇ ਮੈਂ ਸੇਵਾ ਕਰਨ ਆਇਆ ਆ। ਸੇਵਾ ਕਰਨ ਨਹੀਂ, ਇਹਨੂੰ ਸੇਵਾ ਨਹੀਂ ਕਹਿੰਦੇ। ਜਦੋਂ ਅਸੀਂ ਇੰਨੇ ਐਡਾਮੈਂਟ ਆ ਵੀ ਅਸੀਂ ਇੱਕ ਅਫਸਰ ਆਫ the court the insult ਕਰਦੇ ਆ। ਅਸੀਂ ਦੁਬਾਰਾ ਰਿਪਰੈਜ਼ੈਂਟੇਸ਼ਨ ਅੱਜ ਡਿਪਟੀ ਮੈਡਮ ਨੂੰ ਦੇ ਰਹੇ ਹਾਂ, ਡੀਸੀ ਮੈਡਮ ਨੂੰ ਦੇ ਰਹੇ ਹਾਂ ਔਰ ਜਿੰਨੀ ਦੇਰ ਇਸ ਬੰਦੇ ਦੀ ਇੱਥੋਂ ਟਰਾਂਸਫਰ ਨਹੀਂ ਕਰਦੇ, ਹੋ ਸਕਦਾ ਅਸੀਂ ਸਾਰੀਆਂ revenue courts the till the transfer of this very person ਅਸੀਂ ਬਾਈਕਾਟ ਕਰ ਦਈਏ। ਜਿੰਨੀ ਦੇਰ ਇਹਨਾਂ ਨੇ ਮੰਨਿਆ ਆ ਵੀ ਮੈਂ ਮਤਲਬ ਜਿਹੜਾ ਵਕੀਲਾਂ ਦਾ ਮਾਨ ਸਤਿਕਾਰ ਬਹਾਲ ਰੱਖਾਂਗਾ। ਇਹ ਤੂੰ ਤੂੰ ਕਰਕੇ ਅੰਦਰ ਬੋਲਦੇ ਆ, ਵਕੀਲਾਂ ਨੂੰ ਬਾਹਰ ਕੱਢਦੇ ਆ ਜਿਹੜੇ ਕਿ ਕੇਸ ਕੰਟੈਸਟ ਕਰਨ ਆਉਂਦੇ ਆ। ਮਤਲਬ ਇੰਨਾ ਅਡਾਮੈਂਟ ਬਿਹੇਵੀਅਰ ਆ। ਐਂਡ he says ਕੁਛ ਇਹਨਾਂ ਨੇ ਇਹ ਵੀ ਕਿਹਾ ਆ ਜੀ ਵੀ ਮੈਨੂੰ ਸਰਕਾਰ ਦੀ ਪ੍ਰੋਟੈਕਸ਼ਨ ਆ। ਮੇਰੀ ਡਿਪਟੀ ਸਪੀਕਰ ਰੌੜੀ ਨਾਲ ਗੱਲ ਹੋ ਗਈ ਆ, ਉਹ ਕਹਿੰਦਾ ਤੂੰ ਜੋ ਕਰਨਾ ਕਰ, ਮੈਂ ਤੇਰੇ ਨਾਲ ਆ, ਹੀ ਸੇਜ਼। ਅਸੀਂ ਸਰਕਾਰ ਨੂੰ ਵੀ ਦੱਸਣਾ ਚਾਹਾਂਗੇ ਵੀ ਇਹ ਬੰਦਾ ਜਸਟਿਸ ਡਿਲੀਵਰੀ ਸਿਸਟਮ ਦੇ ਨਾਂ ਤੇ ਇੱਕ ਧੱਬਾ ਆ। ਇਹਨੂੰ ਇਮੀਡੀਏਟ ਇੱਥੋਂ ਟਰਾਂਸਫਰ ਕੀਤਾ ਜਾਵੇ ਤਾਂ ਕਿ ਸਰਕਾਰ ਦਾ ਅਕਸ ਵੀ ਖਰਾਬ ਨਾ ਹੋਵੇ, ਕਿਉਂਕਿ ਓਪਨ ਕਹਿ ਰਿਹਾ ਵੀ ਮੈਨੂੰ ਸਰਕਾਰ ਦੀ ਪ੍ਰੋਟੈਕਸ਼ਨ ਹੈ। ਔਰ ਇਹ ਪਤਾ ਨਹੀਂ ਕਿਉਂ ਪ੍ਰਾਈਵੇਟ ਪਰਸਨ ਅੰਦਰ, ਜਿਹੜੇ ਪ੍ਰਾਈਵੇਟ ਬੰਦੇ ਆ ਉਹ ਪ੍ਰੈਕਟਿਸ ਕਰਦੇ ਆ, ਵਕੀਲ ਅੰਦਰ ਪ੍ਰੈਕਟਿਸ ਕਰਨ ਨਹੀਂ ਜਾ ਸਕਦੇ। ਸੋ ਅਸੀਂ ਇੱਕ ਵਾਰ ਫੇਰ ਅੱਜ ਮੈਮੋਰੰਡਮ ਦੇਵਾਂਗੇ, ਲਿਖਤੀ ਸ਼ਿਕਾਇਤ ਦੇਵਾਂਗੇ ਡੀਸੀ ਮੈਡਮ ਨੂੰ। ਔਰ ਹੁਣ ਤੱਕ ਅਸੀਂ ਇਹ ਵੇਟ ਕਰਦੇ ਸੀ, ਇਹ ਕਹਿੰਦਾ ਸੀ ਵੀ ਮੈਂ ਪੁਲਿਸ ਬੁਲਾ ਰਿਹਾ, ਮੈਂ ਡੀਐਸਪੀ ਬੁਲਾ ਰਿਹਾ। ਇਸੇ ਕਰਕੇ ਅਸੀਂ ਤੁਹਾਨੂੰ ਕਸ਼ਟ ਦਿੱਤਾ ਵੀ ਤੁਸੀਂ ਆਪ ਆ ਕੇ ਦੇਖੋ।
ਨਾਮ ਕੀ ਹੈ ਸਰ ਇਹਨਾਂ ਦਾ, ਕਮਿਸ਼ਨਰ ਸਾਹਿਬ ਦੇ, ਜਿਹੜੇ ਲੇਬਰ ਕਮਿਸ਼ਨਰ ਨੇ?
ਹੈ, ਹਾਂਜੀ, ਜਸਨਦੀਪ ਸਿੰਘ ਕੰਗ।
ਇਹ ਕਦੋਂ ਤੋਂ ਇੱਥੇ ਅਪਾਇੰਟਡ ਨੇ?
ਇਹ ਮੇਰਾ ਖਿਆਲ ਜੀ ਡੇਢ ਦੋ ਸਾਲ ਹੋ ਗਏ, ਡੇਢ ਦੋ ਸਾਲ ਹੋ ਗਏ। ਔਰ ਪਿਛਲੇ ਸਾਲ ਇਹਨਾਂ ਨੇ ਉੱਥੇ ਡੀਸੀ ਮੈਡਮ ਨੂੰ ਕਿਹਾ ਜੀ ਵੀ ਮੇਰੇ ਕੋਲ ਬੈਕਲੌਗ ਬਹੁਤ ਆ, ਮੈਂ ਨਹੀਂ ਕੇਸ ਖਤਮ ਕਰਨੇ ਆ। ਉਹ ਇਸ ਤਰ੍ਹਾਂ ਸੀਗਾ ਵੀ ਪਿਛਲੇ 4-5 ਸਾਲ 'ਚ ਇੱਥੇ ਕੋਰਟ ਕੋਈ ਨਹੀਂ ਸੀ, ਅਫਸਰ ਕੋਈ ਨਹੀਂ ਸੀਗਾ, ਕੇਸਾਂ ਦੀ ਪੈਂਡੈਂਸੀ ਵੱਧ ਸੀਗੀ। ਉਹਦਾ ਮਤਲਬ ਇਹ ਥੋੜ੍ਹੇ ਵੀ ਅਸੀਂ ਜੇ ਕੋਰਟ ਨਹੀਂ ਹੈਗੀ ਤੇ ਆਪਾਂ ਹੁਣ case by order evidence close ਕਰਕੇ ਕਰ ਰਹੇ ਹਾਂ। ਉਦੋਂ ਵੀ ਇਹਨਾਂ ਨੂੰ ਡੀਸੀ ਮੈਡਮ ਦੇ ਕੋਰਟ 'ਚ ਗਿਆ ਸੀ ਵੀ ਜਿਹੜਾ ਲੇਬਰ ਲਾਜ਼ ਆ ਉਹ ਵੈਲਫੇਅਰ ਐਨੈਕਟਮੈਂਟ ਨੇ, ਅਸੀਂ ਲਾਅ ਇਨਸਾਫ ਦੇਣਾ ਲੇਬਰ ਨੂੰ, ਨਾ ਕਿ ਅਸੀਂ ਵੀ ਜੇ ਆਪਣੀ ਪਸੰਦ ਦਾ ਕੋਈ ਐਡਵੋਕੇਟ ਇੱਥੇ ਆ ਜਾਂ ਆਪਣੀ ਪਸੰਦ ਦਾ ਕੋਈ ਅੰਦਰ ਇਹਨਾਂ ਦੇ ਦੱਲਾ ਬੈਠਾ ਆ, ਉਹਨੂੰ ਉਹਦਾ ਗੱਲ ਸੁਣਨੀ ਆ। ਜਿਹੜੇ ਬਾਕੀ ਐਡਵੋਕੇਟਸ ਹੁੰਦੇ ਆ ਉਹਨਾਂ ਦੇ ਬਾਈ ਆਰਡਰ ਕਲੋਜ਼ ਕਰਨੇ ਆ। ਨੁਕਸਾਨ ਤੁਸੀਂ ਕਿਸੇ ਵਕੀਲ ਦਾ ਨਹੀਂ ਕਰਦੇ ਪਏ, ਨੁਕਸਾਨ ਤੁਸੀਂ ਉਹਦਾ ਕਰਦੇ ਪਏ ਹੋ ਜਿਹੜਾ ਤੁਹਾਡੇ ਕੋਲ ਇਨਸਾਫ ਲੈਣ ਆ ਰਿਹਾ।
ਕੈਮਰਾ ਰੱਖਿਆ ਹੋਇਆ।
ਔਰ ਦੇਖੋ, ਤੁਸੀਂ ਜਾ ਕੇ ਅੰਦਰ ਦੇਖੋ, ਕੈਮਰਾ ਲਗਾਇਆ ਹੋਇਆ ਜਿੱਥੇ ਦੋ ਤਿੰਨ ਚੇਅਰ ਆ ਵਕੀਲਾਂ ਦੇ ਬੈਠਣ ਲਈ ਇੰਟੈਂਸ਼ਨਲੀ, ਜਦ ਕਿ ਸੁਪਰੀਮ ਕੋਰਟ ਤੱਕ ਅੱਜ ਤੱਕ ਡਾਇਰੈਕਟ ਕੈਮਰਾ ਇੰਸਟਾਲੇਸ਼ਨ ਵਕੀਲਾਂ ਵੱਲ ਨੂੰ ਨਹੀਂ ਹੋਇਆ। ਜਾ ਕੇ ਦੇਖੋ, ਤੁਸੀਂ ਦੇਖ ਸਕਦੇ ਹੋ, ਕੈਮਰਾ ਇੰਸਟਾਲ ਕੀਤਾ ਔਰ ਉਹ ਕਹਿੰਦਾ ਮੈਂ ਕਰਨਾ।
ਮਤਲਬ ਸਾਨੂੰ ਵੀ ਐ ਐ ਐ ਅੰਦਰ ਐ ਕਰਦਾ ਰਿਹਾ ਜੀ ਸਾਡੇ ਲਈ। ਮਤਲਬ ਇੰਨਾ ਅਡਾਮੈਂਟ ਬਿਹੇਵੀਅਰ ਹੈ ਇਸ ਬੰਦੇ ਦਾ ਜੀ। ਫਿਰ ਇਹਨਾਂ ਨੇ ਕਿਹਾ ਵੀ ਮੈਂ 3 ਕਰੋੜ 6 ਕਰੋੜ ਦਾ ਪੈਕੇਜ ਛੱਡ ਗਿਆ, ਬਾਰ ਨੂੰ ਕੋਈ ਕੰਸਰਨ ਨਹੀਂ ਉਹਦੇ ਨਾਲ, ਉਹ ਤੁਹਾਡਾ ਆਪਣਾ ਡਿਸੀਜਨ ਹੈ। ਅਸੀਂ ਤੇ ਗੱਲ ਕਰਦੇ ਹਾਂ ਵੀ ਤੁਸੀਂ ਇੱਕ ਵੈਲਫੇਅਰ ਐਨੈਕਟਮੈਂਟ 'ਚ ਬੈਠੇ ਹੋ, ਜਸਟਿਸ ਡਿਲੀਵਰੀ ਸਿਸਟਮ 'ਚ ਬੈਠੇ ਹੋ, ਤੁਹਾਨੂੰ ਉਹਦੇ ਮੁਤਾਬਕ ਹੀ ਕੰਮ ਕਰਨਾ ਪੈਣਾ।
ਬਾਰ ਹੁਣ ਅਗਲਾ ਕਦਮ ਕੀ ਪੁੱਟੇਗਾ ਸਰ?
ਮੈਂ ਤੁਹਾਨੂੰ ਦੱਸ ਰਿਹਾ ਵੀ ਜਿੰਨੀ ਦੇਰ ਇਹਨਾਂ ਦੀ ਟਰਾਂਸਫਰ ਨਹੀਂ ਕਰਦੇ, ਉਨੀ ਦੇਰ ਅਸੀਂ ਜਿਹੜਾ ਇਸ ਕੋਰਟ ਦਾ ਬਾਈਕਾਟ ਕਰਾਂਗੇ ਜੀ। ਤੇ ਅੱਜ ਦਾ ਦਿਨ ਅਸੀਂ ਸਾਰੀਆਂ ਰੈਵਨਿਊ ਕੋਰਟਸ ਨੋ ਵਰਕ ਪਾ ਰਹੇ ਹਾਂ, ਸਾਰੀਆਂ ਰੈਵਨਿਊ ਕੋਰਟਸ ਦਾ। ਫਰਦਰ ਦੇਖਦੇ ਹਾਂ ਐਡਮਿਨਿਸਟ੍ਰੇਸ਼ਨ ਕੀ ਸਾਡੇ ਇਸ ਕੰਪਲੇਂਟ ਤੇ ਕੀ ਰਿਸਪੌਂਸ ਦਿੰਦੀ ਹੈ, ਫਿਰ ਉਹਦੇ ਹਿਸਾਬ ਨਾਲ ਅਗਲਾ ਡਿਸੀਜਨ।
Thank you sir.
ਹਾਂ, ਜੇ ਲੋੜ ਪਈ ਤਾਂ ਸਟੇਟ ਲੈਵਲ ਦੀ ਕਾਲ ਵੀ ਦੇ।
ਸੋ ਮਾਹੌਲ ਸੋ ਮਾਹੌਲ ਜਿਹੜਾ ਹੈ ਇੱਕ ਵਾਰੀ ਫੇਰ ਭਖਦਾ ਨਜ਼ਰ ਆ ਰਿਹਾ ਤੇ ਇਸ ਟਾਈਮ ਸੈਕਟਰੀਏਟ ਦੇ ਵਿੱਚ ਆਪਾਂ ਖੜੇ ਹਾਂ। ਡੀਵੀਏ ਦੇ ਪ੍ਰੈਜ਼ੀਡੈਂਟ ਜਿਹੜੇ ਆ, ਸੈਕਟਰੀ ਸਾਹਿਬ।
ALC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ALC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤਨ ਪੁਣਾ ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ।
ਤਾਨਾਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ।
ALC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ALC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ALC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ALC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸੋ ਇੱਕ ਵਾਰੀ ਨਾਅਰੇਬਾਜ਼ੀ ਜਿਹੜੀ ਆ ਉਹ ਬੁਲੰਦ ਕਰ ਦਿੱਤੀ ਗਈ ਹੈ ਵਕੀਲ ਭਾਈਚਾਰੇ ਵੱਲੋਂ। ਤੇ ਦੱਸ ਦਈਏ ਕਿ ਆਪਣੇ ਮਾਨ ਸਨਮਾਨ ਨੂੰ ਲੈ ਕੇ ਸੈਲਫ ਰਿਸਪੈਕਟ ਜਿਹੜੀ ਹੈ ਉਹ ਇੱਕ ਵੱਡੀ ਗੱਲ ਹੈ, ਪਰ ਉਸ ਤੋਂ ਇਲਾਵਾ ਕਾਫੀ ਜਿਹੜਾ ਰੋਸ਼ ਹੈ ਉਹ ਇਹਨਾਂ ਦੇ ਮਨਾਂ ਦੇ ਵਿੱਚ ਹੈ। ਜੋ ਲੇਬਰ ਕਮਿਸ਼ਨਰ ਨੇ, ਅਸਿਸਟੈਂਟ ਲੇਬਰ ਕਮਿਸ਼ਨਰ, ਉਹਨਾਂ ਦੇ ਜਿਹੜੇ ਇਹਨਾਂ ਦੇ ਨਾਲ ਵਰਤਾਵ ਨੇ, ਉਸ ਨੂੰ ਲੈ ਕੇ ਇੱਕ ਵਾਰੀ ਫੇਰ ਰੋਸ ਜ਼ਾਹਿਰ ਕਰਦੇ ਜਿਹੜੇ ਆ ਵਕੀਲ ਭਾਈਚਾਰੇ ਨਜ਼ਰ ਆ ਰਹੇ ਨੇ। ਵੱਡੀ ਕਾਲ ਜਿਹੜੀ ਦਿੱਤੀ ਗਈ ਕਿ ਜੇਕਰ ਇਹਨਾਂ ਦੇ ਕੰਪਲੇਂਟ ਦੇ ਉੱਤੇ ਕੋਈ ਸੁਣਵਾਈ ਨਹੀਂ ਹੁੰਦੀ ਹੈ ਤਾਂ ਪੰਜਾਬ ਲੈਵਲ ਦੀ ਜਿਹੜੀ ਹੈ ਕਾਲ ਦਿੱਤੀ ਜਾਵੇਗੀ।
ਇਸ ਤਰ੍ਹਾਂ ਹੈ ਜੀ ਵੀ ਇਹ ਡਿਸਪਿਊਟ ਪਹਿਲਾਂ ਵੀ ਰਾਈਜ਼ ਹੋਇਆ ਸੀਗਾ, ਉਸ ਰਿਲੇਟਡ ਮੈਂ ਕੰਪਲੇਂਟਸ ਜਿਹੜੀਆਂ in writing CM Punjab, inspecting ਜੱਜ Punjab and Haryana High Court, Labour Commissioner Chandigarh, Deputy Commissioner Hoshiarpur ਨੂੰ ਆਪ ਪਰਸਨਲ ਜਾ ਕੇ ਵੀ ਡਿਪਟੀ ਕਮਿਸ਼ਨਰ ਤੇ ਬਾਕੀ ਇਨ ਰਾਈਟਿੰਗ ਰਜਿਸਟਰਡ ਪੋਸਟ ਭੇਜੀਆਂ, ਜਿਨ੍ਹਾਂ ਦੀ ਐਕਨੋਲਜਮੈਂਟ ਮੈਨੂੰ ਸੀਐਮ ਆਫਿਸ ਚੋਂ ਔਰ ਆਨਰੇਬਲ ਇੰਸਪੈਕਟਿੰਗ ਜੱਜ ਤੋਂ ਐਕਨੋਲਜਮੈਂਟ ਮੈਂ ਰਿਸੀਵ ਕਰ ਚੁੱਕਾ ਉਹਨਾਂ ਦੀਆਂ ਉਸ ਕੰਪਲੇਂਟਸ ਦੀਆਂ। ਫਿਰ ਇਨ ਬਿਟਵੀਨ ਡੀਸੀ ਸਾਹਿਬ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਬੈਠ ਕੇ ਸੈਟਲਮੈਂਟ ਕਰਾਈ ਸੀ, ਉੱਥੇ ਸਿਰਫ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਸਿਰਫ ਸਾਨੂੰ ਇੱਕ ਛੋਟੀ ਜਿਹੀ ਗੱਲ ਆ ਵੀ ਸਾਡੀ ਜਿਹੜੀ ਬਾਰ ਦਾ ਮਾਨ ਸਤਿਕਾਰ ਆ ਉਹ ਬਹਾਲ ਰਹਿਣਾ ਚਾਹੀਦਾ, ਤੁਸੀਂ ਮਿਸਬਿਹੇਵ ਕਰਦੇ ਹੋ, ਇਨਸਲਟ ਕਰਦੇ ਹੋ ਅਫਸਰ ਆਫ the court ਨਾਲ, ਉਹ ਨਹੀਂ ਆਪਾਂ ਕਰਨ ਦੇਣੀ। ਇਹਨਾਂ ਨੇ ਉੱਥੇ ਡੀਸੀ ਸਾਹਿਬ ਦੀ ਕੋਰਟ 'ਚ ਬੈਠ ਕੇ ਉਹਨਾਂ ਦੇ ਸਾਹਮਣੇ ਐਡਮਿਟ ਕੀਤਾ ਔਰ ਇਹ ਵੀ ਕੰਸੈਂਟ ਦਿੱਤੀ ਵੀ ਮੈਂ ਕੋਰਟ 2 ਵਜੇ ਹੋਲਡ ਕਰਿਆ ਕਰਾਂਗਾ। ਉਸ ਤੋਂ ਬਾਅਦ ਵੀ ਇਹਨਾਂ ਦਾ ਇਨਸਲਟਿੰਗ ਬਿਹੇਵੀਅਰ ਜਿਹੜਾ ਆ ਉੱਦਾਂ ਰਿਹਾ। ਹੁਣ ਅਸੀਂ ਦੁਬਾਰਾ ਫੇਰ In writing complaint Deputy Commissioner Hoshiarpur ਨੂੰ ਦੇ ਰਹੇ ਹਾਂ ਔਰ ਇਸ ਕੋਰਟ ਦਾ ਉਦੋਂ ਤੱਕ ਬਾਈਕਾਟ ਰਹੇਗਾ, ਹੋ ਸਕਦਾ ਅਸੀਂ ਸਾਰੀਆਂ ਰੈਵਨਿਊ ਕੋਰਟਸ ਦਾ ਬਾਈਕਾਟ ਪਾ ਦਈਏ, ਜਿੰਨੀ ਦੇਰ ਇਸ ਐਡਾਮੈਂਟ ਬਿਹੇਵੀਅਰ ਵਾਲੇ ਬੰਦੇ ਨੂੰ ਇੱਥੋਂ ਰੁਖਸਤ ਨਹੀਂ ਕੀਤਾ ਜਾਂਦਾ। ਇਹਦਾ ਬਿਹੇਵੀਅਰ ਜਿਹੜਾ ਬਾਰ ਬਿਲਕੁਲ ਟੋਲਰੇਟ ਨਹੀਂ ਕਰੇਗੀ ਔਰ ਇਹ behaviour up to this extent ਹੈ ਵੀ ਇਹਨੇ ਸ਼ਰੇਆਮ ਕੈਮਰੇ ਦੇ ਸਾਹਮਣੇ ਕਿਹਾ ਵੀ ਮੈਂ, you will see the police action, ਮੈਂ ਡੀਐਸਪੀ ਨੂੰ ਕਾਲ ਕਰ ਰਿਹਾ। ਬੈਠੇ ਆ, ਡੀਐਸਪੀ ਨੂੰ ਬੁਲਾਵੇ, ਅਸੀਂ ਤਾਂ ਬੈਠੇ ਆ ਇਹਦੇ ਕੋਰਟ ਦੇ ਅੱਗੇ। ਮਤਲਬ ਇਥੋਂ ਤੱਕ ਹੈ ਕਿ ਇਹ ਥ੍ਰੈਟਨਿੰਗ ਕਾਲ ਵੀ ਕਰ ਰਹੇ ਨੇ। ਇਹ ਜਿਹੜਾ ਇਹਨਾਂ ਦਾ, ਇਹ ਤਾਂ ਹੈ ਹੀ ਆ ਇਹਨਾਂ ਦੀ ਸ਼ਹਿ ਤੇ ਇਹਨਾਂ ਦੀ ਕੋਰਟ ਦਾ ਜਿਹੜਾ ਰੀਡਰ ਆ, ਉਹ ਵੀ ਇਨਸਲਟਿੰਗ ਆ towards the advocates, toward the officer of the court. ਮਤਲਬ ਇਹ ਕੋਰਟ ਦੇ ਅੰਦਰ ਐਂਟਰ ਨਹੀਂ ਹੁੰਦੇ, ਬਾਹੋਂ ਫੜ ਕੇ ਬਾਹਰ ਤੱਕ ਵੀ ਕਰ ਦਿੰਦੇ ਆ ਵਕੀਲ। ਉਹ ਇਹ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਏਗਾ। ਸਾਨੂੰ ਜੇ ਪੰਜਾਬ ਦੀ ਕਾਲ ਵੀ ਦੇਣੀ ਪਈ ਤੇ ਉਹ ਵੀ ਦੇਵਾਂਗੇ।
ALC ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ALC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਡੀਬੀਏ ਦੇ ਨਾਲ ਕਿਸ ਗੱਲਬਾਤ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਜਿਹੜਾ ਸ਼ੁਰੂ ਹੋਇਆ ਸੀ?
ਦੇਖੋ, ਇਦਾਂ ਜੀ, ALC ਦੀ ਕੋਰਟ ਦੇ ਵਿੱਚ ਵੱਖ-ਵੱਖ ਕਿਰਤ ਕਾਨੂੰਨਾਂ ਦੇ ਤਹਿਤ ਕੇਸ ਲੱਗਦੇ ਨੇ, ਠੀਕ ਹੈ ਜੀ। ਮੈਂ ਇੱਥੇ ਫਰਵਰੀ ਦੇ ਵਿੱਚ ਜੁਆਇਨ ਕੀਤਾ ਸੀਗਾ ਹੁਸ਼ਿਆਰਪੁਰ ਦੇ ਵਿੱਚ, ਤੇ ਮੈਂ ਇੱਕ ਰਿਅਲਾਈਜ਼ ਗੱਲ ਕੀਤੀ ਕਿ ਬੜੇ ਸਾਰੇ ਕੇਸ 2009 ਔਨਵਰਡਸ, 2009 ਤੋਂ ਲੈ ਕੇ 10, 15 15 ਸਾਲ ਤੋਂ ਪੈਂਡਿੰਗ ਪਏ ਸੀ, ਰਾਈਟ? ਤੇ ਇਹਦੇ ਵਿੱਚ ਮੁੱਖ ਕਾਰਨ ਇਹ ਸੀ ਕਿ ਵਕੀਲ ਬਹੁਤ ਡੇਟਸ ਬਹੁਤ ਜ਼ਿਆਦਾ ਡਿਮਾਂਡ ਕਰਦੇ ਨੇ, ਠੀਕ ਹੈ। ਫਿਰ ਇਸ ਕਰਕੇ ਅਸੀਂ ਫਾਸਟ ਟਰੈਕ ਕੋਰਟ ਸ਼ੁਰੂ ਕੀਤੀ। ਫਾਸਟ ਟਰੈਕ ਕੋਰਟ ਦਾ ਦੋ ਤਿੰਨ ਐਲੀਮੈਂਟ ਸੀਗੇ ਕਿ ਅਸੀਂ ਹਫਤਾਵਾਰੀ ਸੁਣਵਾਈਆਂ ਕਰਨੀਆਂ ਸ਼ੁਰੂ ਕੀਤੀਆਂ। ਉਹਦੀ ਕੁਝ ਲਾਇਰਸ ਨੂੰ ਪ੍ਰੋਬਲਮ ਇਹ ਹੈ ਕਿ ਇਹਨਾਂ ਨੂੰ ਡੇਟਸ ਜਿੰਨੀਆਂ ਅੱਜ ਤੱਕ ਲਟਕਦੇ ਆਏ ਨੇ ਕੇਸ ਸੀ, ਕਈ ਵਾਰ ਅਨਫੋਰਚੂਨੇਟਲੀ ਕੇਸ ਲਟਕਦੇ ਰਹਿਣ ਨਾਲ ਕੁਝ ਐਲੀਮੈਂਟਸ ਨੂੰ ਫਾਇਦਾ ਹੁੰਦਾ, ਰਾਈਟ? ਜੋ ਕਿ ਮੈਂ ਟੋਲਰੇਟ ਨਹੀਂ ਕਰੂੰਗਾ, ਨਾ ਤਾਂ ਹੁਣ ਕਰੂੰਗਾ, ਨਾ ਪਹਿਲਾਂ ਕਰੂੰਗਾ ਤੇ ਨਾ ਹੀ ਬਾਅਦ 'ਚ ਕਰੂੰਗਾ, ਕਿਉਂਕਿ ਮਜ਼ਦੂਰ ਹੈ, ਬਾਕੀ ਸਭ ਕੁਝ ਵੇਟ ਕਰ ਸਕਦਾ, ਮਜ਼ਦੂਰ ਲਈ ਜਸਟਿਸ ਵੇਟ ਨਹੀਂ ਕਰ ਸਕਦਾ। ਕੇਸ 15 ਸਾਲ ਤੋਂ ਲਟਕਿਆ ਹੋਇਆ ਕੀ, there is no logic. ਫਿਰ ਦੂਜਾ ਇੱਕ ਇਸ਼ੂ ਇਹਨਾਂ ਨੂੰ ਇਹ ਥੋੜਾ ਹੈਗਾ ਕਿ ਇੱਥੇ ਸਪੇਸ ਥੋੜੀ ਘੱਟ ਹੈ। ਸਪੇਸ ਤੁਸੀਂ ਦੇਖ ਸਕਦੇ ਹੋ ਕਿੰਨੀ ਹੈ। ਇੱਥੇ ਆਪਣੇ ਕੋਲ ਜਿੰਨੀ ਲਿਮਿਟਿਡ ਚੇਅਰਸ ਹੈਗੀਆਂ ਨੇ, ਅਸੀਂ ਉਨਾ ਹੀ ਟੋਲਰੇਟ, ਅਕੋਮੋਡੇਟ ਕਰ ਸਕਦੇ ਹਾਂ, right? And very importantly, very importantly, ਜੋ ਹੁਸ਼ਿਆਰਪੁਰ ਦੀ ਪਰਫਾਰਮੈਂਸ ਪਿਛਲੇ 5 ਮਹੀਨਿਆਂ ਦੌਰਾਨ ਹੈ, ਪੂਰੇ ਪੰਜਾਬ ਦੇ ਵਿੱਚ ਵਨ ਆਫ the highest ਹੈ। ਗ੍ਰੈਚੁਟੀ ਦੇ ਪਿਛਲੇ 6 ਮਹੀਨਿਆਂ ਦੌਰਾਨ 162 ਕੇਸ ਡਿਸਪੋਜ਼ ਕੀਤੇ ਗਏ। ਮਿਨੀਮਮ ਵੇਜ ਦੇ ਕੇਸ 64 ਡਿਸਪੋਜ਼ ਕੀਤੇ ਗਏ।
ਪੇਮੈਂਟ ਆਫ ਵੇਜਸ ਦੇ 53 ਕੇਸ ਡਿਸਪੋਜ਼ ਕੀਤੇ ਗਏ ਤੇ EMPLOYEES compensation act ਦੇ ਲਗਭਗ 20 ਦੇ ਆਸ-ਪਾਸ, ਲਗਭਗ 20 ਦੇ ਆਸ-ਪਾਸ ਕੇਸ ਡਿਸਪੋਜ਼ ਕੀਤੇ ਗਏ। ਹੁਣ ਇਹ ਫਿਗਰ ਜਿਹੜੀਆਂ ਨੇ, ਇਹ ਪੂਰੇ, these are one of the best and problem bus lawyers, ਮੈਂ ਬੜੀ ਵਾਰ ਕੋਸ਼ਿਸ਼ ਕਰ ਚੁੱਕਿਆ ਕਿ ਆਪਣਾ ਪੀਸਫੁਲੀ ਆਪਾਂ, ਕਿਉਂਕਿ ਲਾਇਰਸ ਦੀ ਕੋਆਪਰੇਸ਼ਨ ਦੀ ਮੈਨੂੰ ਲੋੜ ਹੈਗੀ ਹੈ, ਬਟ ਇਹ ਇੱਕ ਪ੍ਰੋਬਲਮ ਮੈਨੂੰ ਲੱਗਦੀ ਹੈ ਕਿ ਉਹਨਾਂ ਦੀ ਇੱਕ ਗ੍ਰੀਵੈਂਸ ਹੈ ਕਿ ਇੱਥੇ ਬਾਹਰ ਖੜਨਾ ਪੈ ਰਿਹਾ। ਹੁਣ ਖੜਨਾ ਤਾਂ ਪਏਗਾ, ਠੀਕ ਹੈ। ਇੱਕ ਛੋਟਾ ਇੱਕ ਰੂਮ ਹੈਗਾ, ਇਹਦੇ ਵਿੱਚ ਇੱਕ ਲਿਮਿਟਡ ਕਪੈਸਿਟੀ ਹੈ। ਇਸ ਤੋਂ ਜ਼ਿਆਦਾ ਅਸੀਂ ਟੋਲਰੇਟ ਨਹੀਂ ਕਰ ਸਕਦੇ, ਅਕੋਮੋਡੇਟ ਨਹੀਂ ਕਰ ਸਕਦੇ, ਠੀਕ ਹੈ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਕੁਛ ਕਹਿਣਾ?
ਸਰ, ਆਰੋਪ ਹੈ ਕਿ ਤੁਸੀਂ ਉਹਨਾਂ ਦੀ ਸੈਲਫ ਰਿਸਪੈਕਟ ਨੂੰ ਠੇਸ ਪਹੁੰਚਾਉਂਦੇ ਹੋ, ਉਂਗਲ ਕਰਕੇ ਗੱਲ ਕਰਦੇ ਹੋ, ਜਿਸ ਨੂੰ ਲੈ ਕੇ ਉਹਨਾਂ ਦੀ ਸੈਲਫ ਰਿਸਪੈਕਟ ਨੂੰ ਕਾਫੀ ਠੇਸ ਪਹੁੰਚੀ, ਤਾਂ ਪ੍ਰਦਰਸ਼ਨ।
ਨਹੀਂ ਨਹੀਂ, ਐਸਾ ਕੁਛ ਨਹੀਂ, ਉਂਗਲ ਕਰਕੇ ਐਸਾ ਕੁਛ ਨਹੀਂ ਹੈ। ਰਾਦਰ ਸਾਰਾ ਸਟਾਫ ਇੱਥੇ ਬੈਠਾ ਸੀਗਾ ਜਦੋਂ ਸਾਰੇ ਵਕੀਲ, ਨੀਅਰਲੀ 15 ਤੋਂ 20 ਵਕੀਲ ਅੱਜ ਅੰਦਰ ਬਾਰਜ ਇਨ ਕਰ ਗਏ and they started shouting, right? ਅਸੀਂ ਆਪਣਾ ਕਾਮ ਮੇਨਟੇਨ ਕਰਕੇ ਰੱਖਿਆ, ਆਪਣਾ ਨਾਰਮਲੀ ਗੱਲ, ਪੂਰੀ ਇੱਜ਼ਤ ਨਾਲ ਗੱਲ ਕੀਤੀ ਉਹਨਾਂ ਨਾਲ, ਠੀਕ ਹੈ। ਤੇ ਔਰ ਉਹਨਾਂ ਦੀ, ਹਾਂ, ਤੁਸੀਂ ਉਹਨਾਂ ਦੀ ਗੱਲ ਕਰ ਰਹੇ ਹੋ, ਬਟ
ਨਹੀਂ, ਮੈਂ ਗੱਲ ਨਹੀਂ ਕਰ ਰਿਹਾ, ਉਹਨਾਂ ਦਾ ਆਰੋਪ ਹੈ ਸਰ, ਮੈਂ ਤਾਂ ਸਿਰਫ ਪੁੱਛ ਰਿਹਾ।
ਹਾਂਜੀ, ਨਹੀਂ, ਇਹ ਆਰੋਪ ਬਿਲਕੁਲ ਗਲਤ ਹੈਗਾ, ਇਹ 'ਚ ਕੋਈ ਲੌਜਿਕ ਨਹੀਂ ਹੈਗਾ।
ਉਹਨਾਂ ਨੇ ਆਰੋਪ ਜੋ ਲਗਾਇਆ।
ਅਸੀਂ ਬਿਲਕੁਲ ਕੋਆਪਰੇਸ਼ਨ ਦੇ ਨਾਲ। ਔਰ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ, ਮੈਕਸਿਮਮ ਵਕੀਲ ਇਹਨਾਂ ਨੂੰ ਛੱਡ ਕੇ they are very happy with me. ਕਿਉਂ? ਕਿਉਂਕਿ ਕੇਸ ਸਭ ਤੋਂ ਜ਼ਿਆਦਾ ਡਿਸਪੋਜ਼ਲ ਹੁਸ਼ਿਆਰਪੁਰ ਦੀ ਹੈ ਔਰ ਇਹ ਨੌਲੇਜ ਆਪਣੇ ਸੀਨੀਅਰਸ ਦੀ ਨੌਲੇਜ ਦੇ ਵਿੱਚ ਵੀ ਹੈਗਾ। ਇਹ ਸਾਰੇ ਦੂਜੇ ਤਰੀਕੇ ਹੈ ਗਰਜ ਕੱਢਣ ਦੇ। ਇਹ ਇਹਨਾਂ ਨੂੰ ਮੈਂ ਹਜੇ ਵੀ ਚਾਹੁੰਦਾ ਕਿ ਪੀਸਫੁਲੀ ਕੰਮ ਚੱਲੇ।
Thank you so much.
ਚਲੋ ਠੀਕ ਹੈ। ਓਕੇ।